ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਬਾਈ ਜੀ, ਬੇਨਤੀ ਆ ਵੀ ਆਪਣੇ ਕੋਲ ਬੇਲਰਾਂ ਦਾ ਕੰਮ ਆ, ਜਿੱਦਾਂ ਤੁਸੀਂ ਦੇਖ ਰਹੇ ਹੋ ਬੇਲਰ ਖੜੇ ਦੀਂਹਦੇ ਹੋਣੇ ਆ ਪਿੱਛੇ। ਤੇ ਆਪਾਂ ਨੂੰ ਇਹਦੇ ਲਈ ਬੇਲਰਾਂ ਲਈ ਟਰੈਕਟਰਾਂ ਦੇ ਡਰਾਈਵਰ, ਬੇਲਰ ਚਲਾਉਣ ਲਈ ਡਰਾਈਵਰ, ਰੈਕ ਚਲਾਉਣ ਲਈ ਡਰਾਈਵਰ ਤੇ ਟਰਾਲੇ ਚਲਾਉਣ ਲਈ ਡਰਾਈਵਰ ਤੇ ਹੈਲਪਰ, ਮੁਨੀਮ ਅਤੇ ਲੇਬਰ, ਗੱਠਾਂ ਲੋਡ ਕਰਨ ਨੂੰ, ਛੋਟੀਆਂ ਗੱਠਾਂ ਜਿੱਦਾਂ ਲੋਡ ਕਰਨੀਆਂ ਪੈਂਦੀਆਂ ਨੇ, ਕੋਈ ਲੋਡਰ ਚਲਾਉਣ ਜਾਣਦਾ, ਲੋਡਰ ਲਈ ਵੀ ਡਰਾਈਵਰ ਚਾਹੀਦਾ। ਸੋ ਸਾਰੇ ਕੰਮ ਲਈ ਸਾਨੂੰ ਬੰਦੇ ਚਾਹੀਦੇ ਨੇ। ਸੋ ਜਿਹੜਾ ਮੇਰਾ ਵੀਰ ਕਰਨਾ ਚਾਹੁੰਦਾ, ਉਹ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਫੋਨ ਨੰਬਰ ਲਿਖ ਲਓ, 9878794239, 9878794239। ਸੋ ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਗੱਲ ਕਰ ਸਕਦੇ ਹੋ। ਜਿੱਦਾਂ ਦੀ ਤੁਹਾਡੀ ਯੋਗਤਾ ਹੋਊ, ਉਹਦੇ ਹਿਸਾਬ ਨਾਲ ਤਨਖਾਹ ਜੀ, ਤੇ ਹਿਸਾਬ ਨਾਲ ਦੀ ਨਾਲ ਖਰਚਾ ਵਿੱਚ ਮਿਲਦਾ ਰਹੂਗਾ ਤੇ ਜਿੱਦਣ ਕੰਮ ਮੁੱਕ ਗਿਆ, ਪੈਸੇ ਨਗਦ ਦੇ ਕੇ ਤੋਰਾਂਗੇ ਬੰਦੇ ਨੂੰ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜਾ ਵੀ ਵੀਰ ਕੰਮ ਦਾ ਚਾਹਵਾਨ ਆ, ਜੇ ਕਿਸੇ ਕੋਲ ਲੇਬਰ ਆ, ਉਹ ਲੇਬਰ ਵਾਲਾ ਵੀ ਕਰ ਸਕਦਾ। ਉਹਦੀ ਲੋਡਿੰਗ ਦੀ ਅੱਡ ਆਪਣਾ ਠੇਕਾ ਹੁੰਦਾ ਟਰਾਲੀਆਂ ਦਾ, ਉਹਦਾ ਉਹਦੇ ਹਿਸਾਬ ਨਾਲ ਗੱਲਬਾਤ ਹੋ ਜੂਗੀ। ਜਿਹੜੇ ਵੀ ਵੀਰ ਨੂੰ ਕੋਈ ਕੰਮ ਦੀ ਲੋੜ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਫੋਨ ਨੰਬਰ ਦੁਬਾਰਾ ਫੇਰ ਮੈਂ ਰਿਪੀਟ ਕਰ ਦਿੰਦਾ। ਪਹਿਲਾਂ ਐਡਰੈਸ ਲਿਖ ਲਓ, ਜਗਦੇਵ ਸਿੰਘ ਸਰਪੰਚ, ਪਿੰਡ Bhamaddi, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ। ਇਹ ਖੰਨੇ ਦੇ ਆਸ-ਪਾਸ ਇਹ ਬੇਲਰ ਚੱਲਣੇ ਨੇ ਜੀ, ਆਪਣੇ ਇੱਥੇ ਹੀ ਆਲੇ ਦੁਆਲੇ 5-10 ਕਿਲੋਮੀਟਰ ਦੇ ਵਿੱਚ, ਤੇ ਇੱਥੇ ਹੀ ਆਪਣਾ ਮਾਲ ਲੱਗਣਾ, ਦੂਰ ਜਾਣ ਵਾਲੀ ਕੋਈ ਗੱਲ ਨਹੀਂ ਹੈ। ਸੋ ਜਿਹੜੇ ਮੇਰੇ ਵੀਰ ਨੂੰ ਕੰਮ ਦੀ ਲੋੜ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਫੋਨ ਨੰਬਰ ਦੁਬਾਰਾ ਫੇਰ ਦੇਖ ਲਓ, 9878794239, 9878794239। ਧੰਨਵਾਦ ਜੀ ਸਾਰੇ ਵੀਰਾਂ ਦਾ, ਸਤਿ ਸ਼੍ਰੀ ਅਕਾਲ ਜੀ।